ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਕਥਾ ਕੀਤੀ ਹੈ ਇਸ ਕਥਾ ਦੌਰਾਨ ਨੌਜਵਾਨੀ ਜੋਸ਼ ਧਾਰਮਿਕ ਜ਼ਿੰਮੇਵਾਰੀ ਅਤੇ ਸਰਕਾਰੀ ਪ੍ਰਬੰਧਾਂ ਬਾਰੇ ਗਹਿਰੇ ਵਿਚਾਰ ਪੇਸ਼ ਕੀਤੇ ਗਏ ਨੇ ਜਥੇਦਾਰ ਸਾਹਿਬ ਨੇ ਸੱਚੇ ਪਾਤਸ਼ਾਹ ਦੇ ਸੂਬੇ ਨੂੰ ਯਾਦ ਕਰਦੇ ਹੋਏ ਗੁਰੂ ਦੀ ਬਾਣੀ ਅਤੇ ਨਾਮ ਸਿਮਰਨ ਦੀ ਮਹੱਤਤਾ ਤੇ ਜ਼ੋਰ ਦਿੱਤਾ ਹੈ ਉਨਾ ਕਿ ਹੈ ਕਿ ਗੁਰੂ ਦੀ ਕਿਰਪਾ ਨਾਲ ਹੀ ਨੌਜਵਾਨ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਦੇ ਨੇ ਇਸੇ ਲਈ ਪੰਜ ਤਖਤਾਂ ਦੀ ਸਾਈਕਲ ਯਾਤਰਾ ਕਰਨ ਵਾਲੇ ਹਰਜਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਨੂੰ ਪੰਜਾਬਤੀ ਸਨਮਾਨ ਨਾਲ ਨਿਵਾਜਿਆ ਗਿਆ ਉਹਨਾਂ ਕਿਹਾ ਕਿ ਅਜਿਹੇ ਜਤਨ ਨਸ਼ਿਆਂ ਤੋਂ ਦੂਰ ਰੱਖਦੇ ਨੇ ਤੇ ਇਹ ਨੌਜਵਾਨਾਂ ਦੇ ਲਈ ਪ੍ਰੇਰਨਾ ਸਰੋਤ ਨੇ ਜਥੇਦਾਰ ਸਾਭ ਨੇ ਗੁਰੂ ਹਰਗੋਬਿੰਦ ਜੀ ਦੀਆਂ ਸਿੱਖਿਆਵਾਂ ਅਨੁਸਾਰ ਅਰਦਾਸ ਕਰਕੇ ਹਰਜਿੰਦਰ ਸਿੰਘ ਲਈ ਚੜਦੀ ਕਲਾ ਦੀ ਕਾਮਨਾ ਕੀਤੀ ਹੈ। ਉਹਨਾਂ ਨੇ 350 ਸਾਲਾ ਸ਼ਤਾਬਦੀ ਸਮਾਰੋਹਾਂ ਲਈ ਸਰਕਾਰ ਨੂੰ ਸਫਾਈ, ਰੋਡ ਲਾਈਟਿੰਗ ਅਤੇ ਸੁਰੱਖਿਆ ਸੰਬੰਧੀ ਸਵਾਲ ਕੀਤੇ ਨੇ। ਉਹਨਾਂ ਨੇ ਸਤਲੁਜ ਪਾਰ ਕਰਨ ਵਾਲੇ ਪੁਲ ਦੀ ਸਥਿਤੀ ਤੇ ਚਿੰਤਾ ਜ਼ਾਹਿਰ ਕੀਤੀ ਹੈ। ਗਾਇਕ ਦਿਲਜੀਤ ਦੋਸਾਂਝ ਦੇ ਆਸਟ੍ਰੇਲੀਆ ਸ਼ੋਅ ਦੌਰਾਨ ਸਿੱਖ ਨੌਜਵਾਨਾਂ ਦੇ ਕੰਕਾਰ ਪਹਿਨ ਤੇ ਲੱਗੀ ਰੋਕ ਨੂੰ ਲੈ ਕੇ ਵੀ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ। ਜਥੇਦਾਰ ਸਾਹਿਬ ਨੇ ਸਾਰੇ ਨੌਜਵਾਨਾਂ ਨੂੰ ਗੁਰੂ ਦੇ ਨਾਲ ਜੁੜੇ ਰਹਿਣ ਦੀ ਅਪੀਲ ਕੀਤੀ ਹੈ। ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਆਓ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਆਖਿਆ ਸਭ ਤੇ ਉਤਮ ਹਰ ਕੀ ਕਥਾ ਨਾਮ ਸੁੰਤ ਦਰ ਦੁਖ ਲਥਾ ਗੁਰੂ ਕਿਰਪਾ ਸਦਕਾ ਜ ਗੁਰਦੁਆਰਾ ਮਨਜੀ ਸਾਹਿਬ ਦੀਵਾਨ ਹਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਗੁਰਬਾਣੀ ਸ਼ਬਦ ਦੀ ਵਿਚਾਰ ਹੋਈ ਸਤਿਗੁਰੂ ਨੇ ਜਿੰਨੀ ਬੁੱਧ ਦਿੱਤੀ ਉਹਦੇ ਮੁਤਾਬਕ ਆਪਾਂ ਵਿਚਾਰ ਕੀਤੀ ਔਰ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਇਹ ਸਿੱਖ ਨੌਜਵਾਨ ਜਿਹਦੇ ਤੇ ਬੜਾ ਮਾਣ ਆ ਸਰਦਾਰ ਹਰਜਿੰਦਰ ਸਿੰਘ ਜਿਨਨੇ ਪੰਜ ਤਖਤ ਜਿਹੜਿਆ ਖਾਲਸਾ ਪੰਥ ਦੇ ਉਹਦੀ ਯਾਤਰਾ ਸਾਈਕਲ ਦੇ ਉੱਤੇ ਕੀਤੀ ਔਰ ਕਈ ਕਸ਼ਟ ਵੀ ਸਹਾਰੇ ਆ ਔਰ ਅੱਜ ਇਹ ਮੈਨੂੰ ਮਿਲਿਆ ਇਹਨਾਂ ਨੂੰ ਮਾਨ ਸਨਮਾਨ ਦਿੰਦਿਆਂ ਮੈਨੂੰ ਬਹੁਤ ਖੁਸ਼ੀ ਆ ਇਹੋ ਜਿਹੇ ਨੌਜਵਾਨਾਂ ਤੋਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਇਹੋ ਜਿਹੇ ਨੌਜਵਾਨ ਪ੍ਰੇਰਣਾ ਸਰੋਤ ਆ ਕਿ ਜੇ ਅਸੀਂ ਗੁਰੂ ਦੇ ਨਾਲ ਜੁੜੇ ਆ ਤੇ ਅਸੀਂ ਵੱਡੀ ਤੋਂ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਆ ਨਸ਼ਿਆਂ ਤੋਂ ਦੂਰ ਹੋ ਕੇ ਸਾਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਜੀਵਨ ਬਤੀਤ ਕਰਨਾ ਚਾਹੀਦਾ ਤੋ ਸਰਦਾਰ ਹਰਜਿੰਦਰ ਸਿੰਘ ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਇਸ ਨੌਜਵਾਨ ਨੂੰ ਸਨਮਾਨਿਤ ਕਰਦਿਆ ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਮੀਰੀ ਪੀਰੀ ਤੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਅਰਦਾਸ ਕਰਦਾ ਕਿ ਪਾਤਸ਼ਾਹ ਇਸ ਨੌਜਵਾਨ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਇਹ ਇਸੇ ਤਰ੍ਹਾਂ ਲੱਗੇ ਰਹਿਣ ਔਰ ਇਸ ਨੌਜਵਾਨ ਤੋਂ ਸਾਰੇ ਜਾਣੇ ਪ੍ਰੇਰਣਾ ਲੈਣ ਆਪਣੇ ਤਖਤ ਸਹਿਬਾਨਾਂ ਦੇ ਨਾਲ ਜੋੜਨ ਕਿਉਂਕਿ ਜਦੋਂ ਇਹਨਾਂ ਦੀ ਸਾਈਕਲ ਯਾਤਰਾ ਦਾ ਜਿਗਰ ਆਇਆ ਤੇ ਮੈਨੂੰ ਸਰਦਾਰ ਧੰਨਾ ਸਿੰਘ ਚੈਲ ਦਾ ਹੁਣ ਚੇਤਾ ਆ ਗਿਆ ਤਾ ਨਾ ਸਿੰਘ ਚੈਲ ਸਰਦਾਰ ਜਿਨੇ 1930 ਤੋਂ ਲੈ ਕੇ ਤੇ 34 ਤੱਕ ਸਾਈਕਲ ਯਾਤਰਾ ਕੀਤੀ ਉਹਦੀ ਇੱਕ ਬੜੀ ਖੂਬੀ ਸੀ ਉਹਨੇ ਨਾਲ ਕੈਮਰੇ ਰੱਖੇ ਸੀ ਉਹ ਵੇਲੇ ਦੀਆਂ ਪ੍ਰਾਤਨ ਫੋਟੋਆਂ ਤੇ ਨਾਲ ਉਹ ਡੈਰੀ ਤੇ ਲਿਖਦਾ ਸੀ ਕਿਹੜਾ ਗੁਰਦੁਆਰਾ ਕਿੱਥੇ ਆ ਔਰ ਉਹਦੀ ਇੱਕ ਕਿਤਾਬ ਹੈਗੀ ਆ ਮੇਰੀ ਗੁਰਤੀਰਥ ਸਾਈਕਲ ਯਾਤਰਾ ਤਨਨਾ ਸਿੰਘ ਚੈਲ ਦੀ ਹਰ ਇੱਕ ਨੂੰ ਪੜ੍ਹਨੀ ਚਾਹੀਦੀ ਬੜੀ ਮੋਟੀ ਕਿਤਾਬ ਆ ਉਸ ਵੇਲੇ ਕਿੰਨੇ ਗੁਰਦੁਆਰੇ ਸੀ ਅੱਜ ਕਿੰਨੇ ਗਾਇਬ ਹੋ ਗਏ ਭਾਰਤ ਵਿੱਚ ਵੀ ਉਸ ਕਿਤਾਬ ਤੋਂ ਪਤਾ ਲੱਗਦਾ ਔਰ ਉਹਨੇ ਉਸ ਵੇਲੇ ਇੱਕ ਵੱਡਮੂਲਾ ਖੋਜਦਾ ਵੀ ਕੰਮ ਕੀਤਾ ਇਹੋ ਜੇ ਕੰਮ ਕੌਮ ਦੇ ਨੌਜਵਾਨਾਂ ਨੂੰ ਕਰਨੇ ਚਾਹੀਦੇ ਆ ਵੱਧ ਤੋਂ ਵੱਧ ਤਾਂ ਕਿ ਸਾਡੀਆਂ ਜਿਹੜੀਆਂ ਪੀੜ੍ਹੀਆਂ ਮਾ ਇਤਿਹਾਸ ਨੂੰ ਸਾਂਭਣ ਔਰ ਇਤਿਹਾਸ ਦੇ ਨਾਲ ਜੁੜਨ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਆ ਗੁਰੂ ਸਾਹਿਬ ਕਿਰਪਾ ਕਰਨ ਇਸ ਨੌਜਵਾਨ ਨੂੰ ਤੇ ਸਾਡੀ ਸਾਰੀ ਜਵਾਨੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ 350 ਸਾਲਾਂ ਜੋ ਸ਼ਹੀਦੀ ਸਾਕੇ ਆ ਗੁਰੂ ਤੇਗ ਬਹਾਦਰ ਪਾਸ਼ਾ ਜੀ ਭਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦਿਆਲਾ ਜੀ ਤੇ 350 ਸਾਲਾ ਗੁਰਿਆਈਪੁਰਬ ਗੁਰੂ ਗੋਬਿੰਦ ਸਿੰਘ ਜੀ ਦਾ ਪਾਤਸ਼ਾਹ ਜੀ ਦਾ ਆਨੰਦਪੁਰ ਸਾਹਿਬ ਦੀ ਮਹਾਰਕਤਾਰਤੀ ਤੇ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਆਨੰਦਪੁਰ ਸਾਹਿਬ ਮਨਾਇਆ ਜਾ ਰਿਹਾ ਔਰ ਪਿਛਲੇ ਤਕਰੀਬਨ 15-20 ਦਿਨਾਂ ਤੋਂ ਰੋਜ਼ ਹੀ ਦੋ-ਤਿੰਨ ਨਗਰ ਕੀਰਤਨ ਆਨੰਦਪੁਰ ਸਾਹਿਬ ਆ ਰਹੇ ਆ ਉਥੇ ਰੌਣਕਾਂ ਜਿਹੜੀਆਂ ਸ਼ਤਾਬਦੀਆਂ ਸ਼ੁਰੂ ਹੋ ਗਈਆਂ ਸਮੁੱਚੇ ਪੰਥ ਨੂੰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚਣਾ ਚਾਹੀਦਾ ਤੇ ਸ਼ਤਾਬਦੀ ਨੂੰ ਵੱਧ ਤੋਂ ਵੱਧ ਮਨਾਉਣਾ ਚਾਹੀਦਾ ਬਾਕੀ ਮੈਂ ਰਾਤੀ ਨਾ ਕਿ ਨਗਰ ਕੀਰਤਨ ਆਇਆ ਸੀ ਆਪਣੇ ਪਟਨਾ ਸਾਹਿਬ ਤੋਂ ਤਖਤ ਸ਼੍ਰੀ ਹਰਮੰਦਰ ਸਾਹਿਬ ਤੋਂ ਤੇ ਅਸੀਂ ਉੱਥੇ ਜਿੱਥੇ ਦਲਪੰਥ ਬਾਬਾ ਵਿਧੀ ਚੰਦ ਉਹਨਾਂ ਦਾ ਸਥਾਨ ਹੈ ਉੱਥੋਂ ਤੁਰ ਕੇ ਅੱਗੇ ਸਾਰ ਆਏ ਤੇ ਰਸਤੇ ਦੇ ਵਿੱਚ ਕੋਈ ਵੀ ਲਾਈਟ ਨਹੀਂ ਸੀ ਜਗਦੀ ਸਰਕਾਰ ਦੇ ਵੱਲੋਂ ਉੱਥੇ ਕੋਈ ਅਜੇ ਤੱਕ ਪੁਖਤਾ ਪ੍ਰਬੰਧ ਨਹੀਂ ਔਰ ਲਾਈਟਿੰਗ ਕਰਨੀ ਤੇ ਇਹਨਾਂ ਦਾ ਕੰਮ ਅਜੇ ਤੱਕ ਉਹ ਨਹੀਂ ਲਾ ਸਕੇ ਇਹਨਾਂ ਨੂੰ ਸ਼ਤਾਬਦੀ ਮਨਾਉਣ ਦੇ ਲਈ ਜਿਹੜੇ ਇਹਨਾਂ ਦੇ ਕੰਮ ਆ ਰੋਡ ਬਣਾਉਣੇ ਸੜਕਾਂ ਬਣਾਉਣੀਆਂ ਲਾਈਟਾਂ ਲਾਉਣੀਆਂ ਉਹ ਸਤਲੋਜ ਵਾਲਾ ਜਿਹੜਾ ਪੁਲ ਵਾ ਉਹਦਾ ਵੀ ਬਹੁਤ ਗੜਬੜਾ ਉਦੀ ਮਤਲਬ ਬਹੁਤ ਜਿਆਦਾ ਟੁੱਟਾ ਹੋਇਆ ਹੋ ਉਥੋਂ 5-7 ਮਿੰਟ ਪੁਲ ਨੂੰ ਪਾਰ ਕਰਨ ਤੇ ਲੱਗ ਜਾਂਦੇ ਔਰ ਉਥੇ ਹਾਦਸਾ ਵੀ ਕੋਈ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਤੁਰੰਤ ਇਹ ਜਿਹੜੇ ਵੀ ਇਹਨਾਂ ਦੇ ਕੰਮ ਹਨ ਥੋੜਾ ਜਿਹਾ ਪੈਚਵਰਕ ਸ਼ੁਰੂ ਕੀਤਾ ਬਾਕੀ ਦੇ ਕੁਝ ਹੋਇਆ ਨਹੀਂ ਇਹਨਾਂ ਨੂੰ ਤੁਰੰਤੋਂ ਕੰਮ ਕਰਨਾ ਚਾਹੀਦਾ ਕਿਉਂਕਿ ਕਾਮ ਨੇ ਉੱਥੇ ਸ਼ਤਾਬਦੀ ਮਨਾਉਣੀ ਆ ਤੇ ਇਹੋ ਜਿਹੀ ਕੋਈ ਰੁਕਾਵਟ ਜਿਹੜੀ ਉੱਥੇ ਨਹੀਂ ਬਣਨੀ ਚਾਹੀਦੀ ਪੰਜਾਬ ਸਰਕਾਰ ਨੂੰ ਇੱਥੇ ਧਿਆਨ ਦੇਣਾ ਚਾਹੀਦਾ ਆਸਟ੍ਰੇਲੀਆ ਵਿੱਚ ਦਿਲਜੀਤ ਦਾ ਸ਼ੋਅ ਹੋਇਆ ਕਾਰਪੈਨ ਤੋਂ ਮਨਾ ਕੀਤਾ ਅੰਦਰ ਜਾਣ ਦਿੱਤਾ ਗਿਆ ਕਿ ਇਸ ਤਰ੍ਹਾਂ ਦਾ ਵਿਤਕਰਾ ਵਾਰ-ਵਾਰ ਕਿਉਂ ਕੀਤਾ ਜਾਂਦਾ ਦੇਖੋ ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਵਾ ਗੱਲ ਤੇ ਇਸ ਮੁਲਕ ਦੀ ਵੀ ਆ ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾ ਨਿਹਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ ਇਥੇ ਕੜੇ ਲਵਾਏ ਜਾਂਦੇ ਆ ਹੁਣ ਸਾਡੇ ਜਿਹੜੇ ਹੱਕ ਹਕੂਕ ਆ ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ ਤਾਂ ਇਥੋਂ ਦੀਆਂ ਹਕੂਮਤਾਂ ਦਾ ਫਰਜ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣਾ ਤੋਂ ਜਿੱਥੇ ਕਿਤੇ ਵੀ ਇਦਾਂ ਕਕਾਰ ਲਾਉਣ ਦੀ ਗੱਲ ਆਉਂਦੀ ਅੱਜ ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਪਾਸ਼ਾ ਦਾ ਮਨਾਇਆ ਜਾ ਰਿਹਾ ਤੇ ਆਪਾਂ ਸਭ ਜਾਣਦੇ ਆਂ ਵੀ ਤਿਲਕ ਜੰਝੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕੱਲੂ ਮੈਸਾ ਕਾ ਤਿਲਕ ਤੇ ਜੰਝੂ ਉਸ ਵੇਲੇ ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ ਇਹਨੂੰ ਮਿਟਿਆ ਜਾ ਰਿਹਾ ਹੈ ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ ਧਾਰਮਿਕ ਆਜ਼ਾਦੀ ਲਈ ਵੀ ਆ ਤਾਂ ਸਾਰੇ ਸੰਸਾਰ ਦੇ ਵਿੱਚ ਹਰੇਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ ਉਹ ਬਹਾਲ ਰਹਿਣੀ ਚਾਹੀਦੀ ਕਕਾਰ ਗੁਰੂ ਨੇ ਦਿੱਤੇ ਆ ਗੁਰੂ ਦੇ ਪਿਆਰ ਦੀ ਨਿਸ਼ਾਨੀ ਆ ਸੇਖੇਨਾਂ ਨੂੰ ਸਾਂਭ ਕੇ ਰੱਖਦਾ ਤੋ ਇਹੋ ਜੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਭਾਰਤ ਸਰਕਾਰ ਨੂੰ ਵੀ ਉਥੋਂ ਦੇ ਨਾਲ ਗੱਲ ਕਰਨੀ ਚਾਹੀਦੀ ਪ੍ਰਸ਼ਾਸਨ ਨਾਲ ਜਿਨ੍ਹਾਂ ਨੇ ਕਿਰਪਾਨ ਲੋਹਾਈ ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ ਉਹਦੇ ਵੀ ਰੋਕ ਲੱਗਣੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ